ਲਓ ਜੀ ਸੱਜਣੋ ਤੇ ਮਿੱਤਰੋ, ਮੇਰੇ Punjab ਵਾਸੀਓ ਤੇ Punjabi ਭਰਾਇਓ, ਸਿੰਘੋ, ਮੈਂ ਹਾਂ ਤੁਹਾਡਾ ਮਿੱਤਰ JabbarChaudhary, ਇੱਕ ਨਵੇਂ ਨਕੋਰ ਹੋਰ Punjabi ਦੇ ਵੀਲੌਗ ਦੇ ਨਾਲ। ਤੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦੱਬ ਲਓ, ਕਿਉਂਕਿ ਮੈਂ ਤੁਹਾਨੂੰ ਇਸ ਵਾਸਤੇ ਬੇਨਤੀ ਕਰਨਾ ਕਿ ਇਹ ਚੈਨਲ ਜਿਹੜਾ ਸਾਡਾ ਜਿਹੜੀਆਂ ਸਮਾਚਾਰ ਦੇਣ ਦਾ, ਫੈਕਟਸ ਰੱਖਣ ਦਾ, Khalistan ਦੇ ਹਵਾਲੇ ਤੇ ਸਿੰਘ ਸਟਰਗਲ ਦੇ ਹਵਾਲੇ ਨਾਲ ਇਹ ਉਹਦੀਆਂ ਸਮਾਚਾਰਾਂ ਤੁਹਾਨੂੰ ਪਹੁੰਚਾਉਣ ਵਾਸਤੇ, ਹਕੀਕਤਾਂ ਸਾਹਮਣੇ ਰੱਖਣ ਵਾਸਤੇ ਅਸੀਂ ਕੋਸ਼ਿਸ਼ ਕਰਦੇ ਹਾਂ। ਤੇ ਨਰਿੰਦਰ Modi ਦੀ ਜਿਹੜੀ ਸਰਕਾਰ ਹੈ, ਉਹਨੇ ਮੇਰੇ ਇਸ ਚੈਨਲ ਦੇ ਉੱਤੇ ਹਿੰਦੁਸਤਾਨ ਦੇ ਵਿੱਚ ਦੇਖਣ ਤੇ ਪਾਬੰਦੀ ਲਾ ਦਿੱਤੀ ਹੈ। ਯੂਟਿਊਬ ਨੂੰ ਕਹਿ ਕੇ ਤੇ ਉੱਥੇ ਸਾਰਾ ਬੰਦ ਕਰਾ ਦਿੱਤਾ। ਇਸ ਵਾਸਤੇ ਮੈਂ ਕਹਿੰਦਾ ਕਿ ਜਿਹੜੇ ਓਵਰਸੀਜ਼ Punjabi ਨੇ ਮੇਰੇ ਭਰਾ, ਜਿਹੜੇ ਮੇਰੇ ਦੇਖਣੇ ਵਾਲੇ ਨੇ, ਮੁਹੱਬਤ ਕਰਨ ਵਾਲੇ ਨੇ, ਪਿਆਰ ਕਰਨ ਵਾਲੇ ਨੇ, Punjabi ਬੋਲੀ ਨੂੰ ਪਸੰਦ ਕਰਨ ਵਾਲੇ ਨੇ ਔਰ ਫਿਰ ਉੱਤੋਂ Khalistan ਦੀ ਸਟਰਗਲ ਕਰਨ ਵਾਲੇ ਨੇ, ਸਿੰਘ ਭਰਾ ਮੇਰੇ ਜਿਹੜੇ ਜਿੱਥੇ ਜਿੱਥੇ ਵੀ ਕੋਈ ਆਜ਼ਾਦੀ ਦੀਆਂ ਲੜਾਈਆਂ ਲੜ ਰਿਹਾ, ਸਾਰੇ ਜਿਹੜੇ ਨੇ ਮੇਰੇ ਵਾਸਤੇ ਸਿਰ ਮੱਥੇ ਤੇ ਹੁੰਦੇ ਨੇ। ਇਸ ਵਾਸਤੇ ਮੈਂ ਕਹਿੰਦਾ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੀਆਂ ਨਵੀਆਂ ਜਿਹੜੀਆਂ ਸੂਚਨਾ ਹੈ, ਜਿਹੜੇ ਸਮਾਚਾਰ ਹੈ, ਉਹ ਤੁਹਾਡੇ ਕੋਲ ਪਹੁੰਚਦੀਆਂ ਰਹਿਣ। ਅੱਜ ਮੈਂ ਜਿੰਨੇ ਵੀ ਮੇਰੇ ਸਿੰਘ ਭਰਾ ਨੇ ਓਵਰਸੀਜ਼, ਜਿੱਥੇ ਜਿੱਥੇ Punjabi ਰਹਿੰਦੇ ਨੇ, ਮੈਂ ਉਹਨਾਂ ਵਾਸਤੇ ਇਹ ਬੜੀਆਂ ਵੱਡੀਆਂ ਖਬਰਾਂ ਸਮਾਚਾਰਾਂ ਲੈ ਕੇ ਆਇਆ। ਔਰ ਸਾਡੀ ਜਿਹੜੀ ਗੱਲਬਾਤ ਹੁੰਦੀ ਹੈ, ਜਿਹੜੀਆਂ ਖਬਰਾਂ ਹੁੰਦੀਆਂ, ਸਮਾਚਾਰ ਹੁੰਦੀਆਂ, ਉਹ ਰੀਜ਼ਨਿੰਗ ਔਰ ਲੌਜਿਕ ਬੇਸ ਹੁੰਦੀਆਂ ਚੀਜ਼ਾਂ। ਮੇਨ ਮੁੱਦਾ ਜਿਹੜਾ ਸਾਡਾ ਹੁੰਦਾ, ਉਹ ਇਹ ਹੁੰਦਾ ਕਿ Punjab ਦੇ ਜਿਹੜੇ ਲੋਕ ਨੇ ਕਿਉਂ ਸਟਰਗਲ ਕਰ ਰਹੇ ਨੇ Khalistan ਵਾਸਤੇ ਜਾਂ Khalistan ਬਣਨਾ ਕਿਉਂ ਜ਼ਰੂਰੀ ਹੈ। ਉਹਦੇ ਵਿੱਚ ਤੁਹਾਨੂੰ ਮੈਂ ਦੱਸਣਾ ਕਿ Punjab ਦੇ ਜਿਹੜੇ ਚੜ੍ਹਦੇ Punjab ਨਾਲ ਕੀ ਕੀ ਜ਼ੁਲਮ ਹੁੰਦਾ ਹੈ, ਸਰਕਾਰਾਂ ਜਿਹੜੀਆਂ ਨੇ ਉਹ ਕੀ ਕਰਦੀਆਂ ਉੱਥੇ। ਜਿਸ ਤਰ੍ਹਾਂ ਪਹਿਲੇ ਤੁਹਾਨੂੰ ਦੱਸਿਆ ਕਿ ਲੈਂਡ ਪੂਲਿੰਗ ਦੀ ਸਕੀਮ ਆ ਗਈ, ਕਿਸਾਨਾਂ ਕੋਲੋਂ ਜ਼ਮੀਨ। ਮੈਂ ਸਾਰੀ ਦੁਸ਼ਮਣੀ ਜਿਹੜੀ ਉਹ Punjab ਦੇ ਕਿਸਾਨਾਂ ਚੋਂ ਕੱਢਣੀ ਹੈ। ਖਰਿਆ ਕਿਸਾਨਾਂ ਨੇ ਕੀ ਵਿਗਾੜਿਆ ਇਹਨਾਂ ਦਾ ਕਿ ਕਿਸਾਨ ਨੂੰ ਸੁੱਖ ਨਹੀਂ ਲੈਣ ਦੇਣਾ। ਦੇਖੋ ਕਿੱਥੇ ਤੱਕ ਗੱਲ ਪਹੁੰਚ ਗਈ, ਇਨਪੁਟ ਸਾਰੇ ਮਹਿੰਗੇ ਕਰੀ ਜਾਂਦੇ ਨੇ ਤੇ ਜਿਹੜਾ ਆਊਟਪੁੱਟ ਹੈ ਉਹਦੇ ਵਾਸਤੇ ਉਹਦੀ ਕੋਈ ਕੀਮਤ ਦੇਣ ਨੂੰ ਤਿਆਰ ਨਹੀਂ। ਮੈਂ ਤੁਹਾਨੂੰ ਦੱਸ ਚੁੱਕਿਆ ਕਿ ਉਹੀ ਗੰਦਮ, ਉਹੀ ਕਣਕ ਜਿਹੜੀ ਮੇਰਾ ਕਿਸਾਨ ਵੀਰ Punjab ਦਾ ਪੈਦਾ ਕਰਦਾ, ਉਹਨੂੰ ਖਾਣ ਵਾਸਤੇ ਨਹੀਂ ਮਿਲਦੀ। ਉਹ ਜਾ ਕੇ ਤੇ ਬਾਹਰ ਜਾਂਦੀ, ਉੱਥੋਂ ਦੂਸਰੇ ਸਟੇਟਾਂ ਵਿੱਚ ਜਾ ਕੇ ਉਹ ਪ੍ਰੋਸੈਸ ਹੁੰਦੀ, ਉਸ ਤੋਂ ਬਾਅਦ ਉਹਦੀਆਂ ਚੀਜ਼ਾਂ ਬਣ ਕੇ ਜਿਹੜੀ ਇਹ 5 ਗੁਣਾ ਵਧਾ ਕੇ ਕੀਮਤਾਂ ਜਿਹੜੀਆਂ ਦੁਬਾਰਾ ਇਸੇ Punjab ਦੀਆਂ ਦੁਕਾਨਾਂ ਤੇ ਜਿਹੜਾ ਨਾ ਉਹ ਆ ਜਾਂਦੀਆਂ ਕਿ ਇਹ ਲਓ ਭਾਵੇਂ ਤੁਹਾਡੀ ਕਣਕ ਜਿਹੜੀ ਸੀ ਅਸੀਂ ਉਹਨੂੰ ਪ੍ਰੋਸੈਸ ਕਰਕੇ ਉਹਨੂੰ ਜਾਂ ਸੂਜੀ ਮੈਦਾ ਬਣਾ ਦਿੱਤਾ, ਤੁਹਾਡੇ ਕੋਲ ਅਸੀਂ 5 ਰੁਪਏ ਕਿਲੋ ਲਈ, ਸਾਡੇ ਕੋਲ 25 ਰੁਪਏ ਕਿਲੋ ਲੈ ਲਓ। ਤੇ ਮੇਰੇ ਕਿਸਾਨ ਵੀਰ ਮਜਬੂਰ ਵੀ ਨੇ ਤੇ ਸ਼ੌਕ ਦੇ ਨਾਲ ਵੀ ਜਾ ਕੇ ਇਸਤੇਮਾਲ ਕਰਦੇ ਨੇ। ਤੇ ਆਟਾ Punjab ਕਹਿੰਦੇ ਪੂਰੇ ਹਿੰਦੁਸਤਾਨ ਨੂੰ ਖਵਾਉਂਦਾ, ਇਹੀ ਹੈ ਨਾ ਜੀ। ਤੇ ਮੇਰਾ Punjab ਜਿਹੜਾ ਕਹਿੰਦਾ ਆਟਾ ਮੱਧਿਆ ਪ੍ਰਦੇਸ਼ ਦਾ ਲੈ ਕੇ ਆਈਂ, ਮੱਧਿਆ ਪ੍ਰਦੇਸ਼ ਦਾ ਆਟਾ ਚੰਗਾ ਹੁੰਦਾ, ਸਾਡਾ ਆਟਾ ਕਹਿੰਦੇ ਖਰਾਬ ਹੋਇਆ। ਇਹ ਸਾਰੇ ਜਿਹੜੇ ਇਹ ਬਾਈ ਡਿਜ਼ਾਈਨ ਜਿਹੜਾ ਜ਼ੁਲਮ ਹੈ, ਬਾਈ ਡਿਜ਼ਾਈਨ ਜਿਹੜੀ ਧੱਕਾ ਕੀਤਾ ਗਿਆ, ਉਹ ਸਰਕਾਰਾਂ ਨੇ ਕੀਤਾ Punjab ਦੇ ਨਾਲ ਕਿ ਇੱਥੋਂ ਪ੍ਰੋਸੈਸਿੰਗ ਦੀ ਸਾਰੀ ਇੰਡਸਟਰੀ ਜਿਹੜੀ ਸੀ ਉਹ ਕੱਢ ਕੇ ਬਾਹਰ ਲੈ ਗਏ ਤੇ ਇੱਥੇ ਸਿਰਫ ਇਹਨਾਂ ਨੂੰ ਲਾ ਤਾ ਢੱਗਿਆਂ ਤਰ੍ਹਾਂ ਕੰਮ ਕਰਨ ਲੱਗਿਆਂ ਕਿ ਢੱਗੇ ਬਣ ਕੇ ਜ਼ਮੀਨਾਂ ਵਾਹੋ, ਠੀਕ ਹੈ, ਤੇ ਉਸ ਤੋਂ ਬਾਅਦ ਕੰਮ ਕਰੋ ਤੇ ਬਾਕੀ ਜਿਹੜਾ ਸਾਡੇ ਤੇ ਛੱਡ ਦਿਓ। ਅੱਜ ਦੀ ਜਿਹੜੀ ਸਮਾਚਾਰ ਹੈ ਉਹ ਬੜੀ ਦੁੱਖ ਭਰੀ ਹੈ।
ਉਹ ਦੁੱਖ ਭਰੀ ਇਸ ਤਰ੍ਹਾਂ ਹੈ ਕਿ ਹੜ੍ਹ ਆਏ ਹੋਏ ਆ, Punjab ਫਿਰ ਡੁੱਬ ਗਿਆ। ਇਹ ਤੁਹਾਨੂੰ ਮੈਂ ਤਸਵੀਰਾਂ, ਉਸ ਤੋਂ ਮੈਂ ਤੁਹਾਨੂੰ ਦੱਸਾਂਗਾ ਕਿ Modi ਸਰਕਾਰ ਦਾ ਕਿਰਦਾਰ ਕੀ ਹੈ। ਉਹ ਵੀ ਕੱਲ੍ਹ ਇੱਕ ਜਗ੍ਹਾ ਤੇ ਜਾ ਰਿਹਾ, ਉੱਥੇ ਇਫਤਤਾਹ ਕਰਨ ਜਾ ਰਿਹਾ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਸਾਰਾ ਕੁਝ। ਤੇ Punjab ਦੇ ਜਿਹੜੇ ਨੇ ਉਹ ਕੀ ਕਹਿੰਦੇ ਨੇ, ਮਤਰੇਈ ਮਾਂ ਦੇ ਮੁੰਡੇ ਨੇ, Punjab ਇਹਨਾਂ ਦਾ ਮਤਰੇਆ। Punjab ਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਸਾਰਾ ਡੁੱਬਿਆ ਪਿਆ। ਮੈਂ ਤੁਹਾਨੂੰ ਤਸਵੀਰਾਂ ਤੇ, ਤੁਸੀਂ ਤਸਵੀਰਾਂ ਦੇਖ ਲਓ, Punjab ਦਾ ਜਿਹੜਾ ਫਿਰੋਜ਼ਪੁਰ ਹੈ ਇਹ ਡੁੱਬਿਆ ਪਿਆ। BBC ਨੇ Punjabi ਨੇ ਪੂਰੀ ਰਿਪੋਰਟ ਇਹਦੇ ਤੇ ਬਣਾ ਕੇ ਉਹਨਾਂ ਨੇ ਵੀ ਦਿਖਾਈ ਹੈ। ਕਿਸਾਨ ਜਿਹੜੇ ਹਾੜੇ ਕੱਢ ਰਹੇ ਨੇ ਉਹ ਵੀ ਦੱਸੇ ਨੇ। ਇਹ ਫਿਰੋਜ਼ਪੁਰ ਜ਼ਿਲ੍ਹਾ ਦਾ ਇਲਾਕਾ ਹੈ ਸਾਰਾ ਜਿਹੜਾ ਸਤਲੁਜ ਦੇ ਨਾਲ ਪਰੇ ਦਰਿਆ ਦੇ ਨਾਲ 2500 ਕਿੱਲਾ, 2500 ਕਿੱਲਾ ਜਿਹੜਾ ਉਹ ਹੜ੍ਹ ਦੇ ਵਿੱਚ ਡੁੱਬਿਆ ਪਿਆ। ਤੁਸੀਂ ਹਿਸਾਬ ਲਾਓ ਕਿ ਕਿੰਨੇ ਕਿਸਾਨ, ਕਿੰਨੀਆਂ ਫੈਮਲੀਆਂ ਜਿਹੜੀਆਂ ਉਹ ਇਸ ਟਾਈਮ ਜਿਹੜੇ ਨਾ ਉਹ ਮਾੜੇ ਵਕਤ ਚੱਲ ਰਿਹਾ ਉਹਨਾਂ ਦੇ। ਟਰੈਕਟਰ ਡੁੱਬ ਗਏ। ਆ ਦੇਖੋ ਟਰੈਕਟਰ ਜਿਹੜੇ ਉਹ ਕਸ਼ਤੀਆਂ 'ਚ ਪਾ ਕੇ ਵਿਚਾਰੇ ਜਿਹੜੇ ਨਾ ਉਹ ਉਹਨੂੰ ਦਰਿਆ ਪਾਰ ਕਰਾ ਕੇ ਤੇ ਬਚਾ ਕੇ ਲਿਆ ਰਹੇ ਨੇ। ਟਰੈਕਟਰ ਸੰਦ ਸਾਰੇ ਉੱਥੇ ਪੈ ਰਿਹਾ ਜਿੱਥੇ ਪਰੇ ਪਿਆ ਸੀ। ਰਾਬਤਾ ਟੁੱਟ ਗਿਆ। ਜ਼ਮੀਨਾਂ, ਕਿਸੇ ਨੇ ਮੂੰਗੀ ਬੀਜੀ ਸੀ, ਕਿਸੇ ਨੇ ਝੋਨਾ ਬੀਜਿਆ ਸੀ, ਕਿਸੇ ਨੇ ਦਾਲਾਂ ਸਬਜ਼ੀਆਂ ਜੋ ਬੀਜਿਆ ਸੀ ਸਾਰਾ ਕੁਝ ਪੱਟਿਆ ਗਿਆ। ਤੇ ਸਰਕਾਰਾਂ ਨੂੰ ਜਨਾਬ ਪਰਵਾਹ ਕੋਈ ਨਹੀਂ। Bhagwant Man ਸਾਹਿਬ ਜਿਹੜੇ ਨੇ ਉਹ ਲਤੀਫੇਬਾਜ਼ੀ 'ਚ ਪਏ ਨੇ, ਉਹ ਜੁਗਤਾਂ ਸੁਣਾ ਰਹੇ ਨੇ ਇੱਥੇ, ਤੇ ਕਿਸਾਨ ਜਿਹੜਾ ਉਹ ਹਾੜੇ ਕੱਢ ਰਿਹਾ। ਹੜ੍ਹ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਸਾਰਾ ਡੁੱਬਿਆ ਪਿਆ। ਤੇ ਇਹ ਕੀ ਕਰਦੇ ਨੇ, ਇਹਨਾਂ ਨੇ ਹੁਣ ਕੀ ਕਰਨਾ? ਇਹ ਪਾਣੀ ਤੋਂ ਪਿੱਛੇ ਲੈ ਕੇ ਨਰਿੰਦਰ Modi ਜਨਾਬ ਕਹਿੰਦਾ ਸਾਡਾ ਪਾਣੀ ਜਿਹੜਾ ਉਹ ਸਾਡੇ ਦੁਸ਼ਮਣ ਦੀਆਂ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੂੰ ਸਿੰਚੇਗਾ ਨਹੀਂ, ਉੱਥੇ ਜਨਾਬ ਉੱਥੇ ਪਾਣੀ ਨਹੀਂ ਪਹੁੰਚੇਗਾ, ਅਸੀਂ ਤੁਹਾਡਾ ਪਾਣੀ ਬੰਦ ਕਰ ਦਿਆਂਗੇ। ਉਹ ਪਾਣੀ ਬੰਦ ਤੇ ਇਹਨੇ ਕੀ ਕਰਨਾ ਹੁੰਦਾ? ਜਦੋਂ ਉੱਥੇ ਪਾਣੀ ਵੱਧਦਾ, ਸੈਲਾਬ ਆਉਂਦਾ ਕਰ ਕਰਾ ਕੇ, ਤੇ ਫਿਰ ਚੂੰਕਿ ਉਹ Punjab ਵੀ ਡੁੱਬਦਾ ਸਾਰਾ, ਤੇ ਨਾਲ ਸਾਰਾ ਚੂੰਕਿ Punjab ਦੋਵੇਂ ਦੁਸ਼ਮਣ ਨੇ, ਦੋਵਾਂ ਪੰਜਾਬਾਂ ਨੂੰ, ਚੜ੍ਹਦੇ ਨੂੰ ਵੀ ਤੇ ਲਹਿੰਦੇ ਨੂੰ ਵੀ Modi ਸਰਕਾਰ ਤਾਂ ਪੱਕਾ ਦੁਸ਼ਮਣ ਸਮਝਦੇ। ਚਲੋ ਲਹਿੰਦਾ Punjab ਤੇ ਹੈ ਦੁਸ਼ਮਣ ਹੈ ਉਹਨਾਂ ਦਾ, ਲਹਿੰਦੇ Punjab ਨੂੰ ਤੇ ਉਹ ਜੰਮਦੇ ਦੁਸ਼ਮਣ ਸਮਝਦੇ ਸੀ। ਕਹਿ ਦਿੱਤਾ ਕਿ ਇਹ ਤੇ ਪਾਕਿਸਤਾਨ ਵਾਲੇ ਪਾਸਾ ਜਿਹੜਾ Punjab ਹੈ ਇਹ ਬਹੁਤ ਸਾਡਾ ਵੱਡਾ ਦੁਸ਼ਮਣ ਹੈਗਾ, ਇਹਨੂੰ ਅਸੀਂ ਨੁਕਸਾਨ ਪਹੁੰਚਾਉਣਾ, ਤੰਗ ਕਰਨਾ, ਜੰਗਾਂ ਲਾਉਣੀਆਂ, ਪਾਣੀ ਛੱਡਣਾ, ਜਦੋਂ ਆਇਆ ਹੜ੍ਹ ਆਏ ਪਾਣੀ ਛੱਡ ਦਿਓ ਜੀ ਤਾਂ ਕਿ ਉਧਰ ਲੋਕ ਨੁਕਸਾਨ ਹੋ ਜਾਏ। ਪਰ ਅਸੀਂ ਸਾਂਭਦੇ ਹਾਂ, ਅਸੀਂ ਪਾਣੀ ਸਾਂਭਦੇ ਹਾਂ, ਜਦੋਂ ਆਂਦਾ ਅਸੀਂ ਵੀ ਮੁਕਾਬਲਾ ਕਰਨੇ ਆ। ਚਲੋ ਠੀਕ ਹੈ, ਤੁਸੀਂ ਅੱਛਾ ਹੁਣ ਇਹ ਕੀ ਕਰਨਗੇ? ਉੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਕਰਨਾ ਆਪਣੇ। ਚਲੋ ਅਸੀਂ ਤਾਂ ਦੁਸ਼ਮਣ ਹੈਗੇ ਆ, ਇਹ Punjab ਸਾਡਾ ਜੇ ਚੜ੍ਹਦਾ Punjab ਉਹਨੂੰ ਦੁਸ਼ਮਣ ਕਿਉਂ ਸਮਝਦੇ? ਉਹ ਸਾਰਾ ਹੜ੍ਹ ਨਾਲ ਡੁੱਬਦਾ, ਉਸ ਤੋਂ ਬਾਅਦ ਜਿਹੜਾ ਪਾਣੀ ਫਿਰ ਸਾਡੇ ਵੱਲ ਖੋਲ ਦਿੰਦੇ ਨੇ, Punjab ਲਹਿੰਦੇ Punjab ਵੱਲ ਖੋਲ ਦਿੰਦੇ ਨੇ ਕਿ ਐ ਲਓ ਹੁਣ ਤੁਸੀਂ ਵੀ ਡੁੱਬੋ।
ਉਹ ਭਾਈਆ, ਚਲੋ ਸਾਨੂੰ ਸਾਡੇ ਡੁੱਬਣ ਦੀ ਤੇ ਅਸੀਂ ਆਪੇ ਦੇਖ ਲਾਂਗੇ, ਸਾਡੀ ਸਰਕਾਰ ਦੇਖ ਲਏਗੀ। ਉਹ ਹੁਣ ਵੀ ਜਿਹੜਾ ਆਪਣਾ ਸਾਡੇ ਖੈਬਰ ਪਖਤੂਨਖਵਾ ਦੇ ਵਿੱਚ ਆਇਆ ਹੋਇਆ ਸੈਲਾਬ, ਉਹਨੂੰ ਵੀ ਦੇਖ ਰਹੇ ਹਾਂ। ਸਾਡੇ ਤੇ ਬਾਰਿਸ਼ਾਂ ਬੂਰਸ਼ਾਂ ਵੀ ਵਾਹਵਾ ਪਈ, ਪਰ ਆਹ ਜਿਹੜਾ ਸਤਲੁਜ ਦਾ ਜਿਹੜਾ Punjab ਡੁੱਬਿਆ, ਇਹਨੂੰ ਵੀ ਤਾਂ ਕੁਝ ਕਰੋ। ਇਹਨੂੰ ਕਿਹਨੇ ਦੇਖਣਾ? Bhagwant Man ਕੋਲ ਤੇ ਟਾਈਮ ਹੈ ਨਹੀਂ। ਤੇ ਦੂਸਰੀ ਆ ਜਿਹੜੇ ਮੇਰੇ ਫਿਰੋਜ਼ਪੁਰ ਦੇ ਜ਼ਿਲ੍ਹੇ ਦੇ ਜਿਹੜੇ ਮੇਰੇ ਕਿਸਾਨ ਮਿੱਤਰ ਨੇ, ਇਹ ਸਾਲਾਂ ਤੋਂ ਮੰਗ ਕਰ ਰਹੇ ਨੇ ਕਿ ਸਾਨੂੰ ਉੱਥੇ ਕਮ ਸੇ ਕਮ ਕੋਈ ਦਰਿਆ ਦੇ ਉੱਤੇ ਪੱਕਾ ਪੁਲ ਬਣਾ ਦਿਓ। ਜਦੋਂ ਪਾਣੀ ਘੱਟ ਹੁੰਦਾ ਫਿਰ ਤੇ ਵਿਚਾਰੇ ਲੰਘ ਲੁੰਘ ਜਾਂਦੇ ਵਿੱਚੋਂ ਦੀ ਛੋਟੀ ਮੋਟੀ ਕਿਸ਼ਤੀਆਂ ਦੇ, ਲੇਕਿਨ ਜਦੋਂ ਪਾਣੀ ਹੜ੍ਹ ਆਉਂਦੇ ਆ, ਇਹ ਮੌਨਸੂਨ ਸੀਜ਼ਨ 'ਚ ਤੁਹਾਨੂੰ ਪਤਾ ਹਰ ਸਾਲ ਹੜ੍ਹ ਆਉਂਦਾ, ਤੇ ਫਿਰ ਜਿਹੜਾ ਉਹ ਤੰਗੀ ਪੈਂਦੀ ਹੈ, ਫਿਰ ਉਧਰ ਦੇ ਉਧਰ ਤੇ ਇੱਧਰ ਦੇ ਉਧਰ ਬੰਦੇ ਨੇ ਡੱਕੇ ਉੱਥੇ ਗਏ ਵਿਚਾਰੇ, ਮੌਤਾਂ ਅਲੱਗ ਹੋ ਰਹੀਆਂ, ਡੰਗਰ ਵੱਛਾ ਜਿਹੜਾ ਸੀ ਉਹ ਪਾਣੀ 'ਚ ਰੁੜ ਗਿਆ, ਨੁਕਸਾਨ ਹੀ ਨੁਕਸਾਨ ਹੈ। ਇੱਕ ਕਿਸਾਨ ਮਿੱਤਰ ਨਾਲ ਮੇਰੀ ਗੱਲ ਹੋਈ, ਕਹਿੰਦਾ ਜੀ 25-30 ਹਜ਼ਾਰ ਜਿਹੜਾ ਨਾ ਕਿੱਲੇ ਦੇ ਮਗਰ ਸਾਡਾ ਡੁੱਬ ਗਿਆ ਤੇ 2500 ਕਿੱਲਾ ਦੇਖੋ ਤੁਸੀਂ, ਇਹ ਸਰਕਾਰ ਕਮ ਸੇ ਕਮ ਕੋਈ ਉਹ ਮੰਗ ਕਰ ਰਹੇ ਨੇ ਕਿ ਸਾਨੂੰ ਕੋਈ ਕੰਪਨਸੇਸ਼ਨ ਦੇ ਦਿਓ, ਸਾਨੂੰ ਕੋਈ ਪਰਮਾਨੈਂਟ ਹੜ੍ਹ ਦਾ ਕੋਈ ਸਾਨੂੰ ਕੋਈ ਦੇ ਦਿਓ, ਕੋਈ ਟੈਕਸ ਦੇ ਦਿਓ ਹੜ੍ਹ ਦਾ, ਸਾਡੇ ਕੋਈ ਹੜ੍ਹ ਦਾ ਸਾਨੂੰ ਕੋਈ ਕਮ ਸੇ ਕਮ ਸਪੋਰਟ ਕਰ ਦਿਓ ਕਿ ਸਾਡੀਆਂ ਜ਼ਮੀਨਾਂ ਜਿਹੜੀਆਂ ਨੇ ਉਹ 4-5 ਮਹੀਨੇ ਜਿਹੜੀਆਂ ਬਰਬਾਦ ਰਹਿੰਦੀਆਂ, ਸਾਰੀਆਂ ਜ਼ਮੀਨਾਂ ਬਰਬਾਦ ਹੋ ਜਾਂਦੀਆਂ, ਫਿਰ ਦੁਬਾਰਾ ਨਵੇਂ ਸਿਰੇ ਤੋਂ ਬਣਵਾਉਂਦੇ, ਇੱਕ ਫਸਲ ਲੈਂਦੇ, ਅਗਲੀ ਫਸਲ ਫਿਰ ਡੁੱਬ ਜਾਂਦੀ। ਉਹ ਤਰਲੇ ਕਰਦੇ ਪਏ, Bhagwant Man ਕੋਲੋਂ ਵੀ ਉਮੀਦ ਨਹੀਂ ਤੇ Modi ਸਰਕਾਰ ਤੇ ਕਹਿੰਦਾ ਚੰਗਾ ਹੋਇਆ, ਉਹ ਤੇ ਕਹਿੰਦਾ Punjab ਦਾ ਕਿਸਾਨ ਤੇ ਮਰ ਜਾਏ, ਇਹ ਡੁੱਬ ਜਾਣ ਸਾਰੇ, ਕਿਉਂ ਜੀ ਵੋਟਾਂ ਨਹੀਂ ਦਿੰਦੇ ਮੈਨੂੰ। ਤਕਲੀਫਾਂ ਇਹ ਹੈਗੀਆਂ ਕਿ Punjab ਦੇ ਕਲਾਸ ਜਿਹੜੇ ਨੇ ਉਹ ਹਿੰਦੂਤਵਾ ਨੂੰ ਵੋਟਾਂ ਨਹੀਂ ਪਾਉਂਦੇ, ਆਰਐਸਐਸ ਦੀ ਜਮਾਤ ਬੀਜੇਪੀ ਨੂੰ ਉਹ ਵੋਟਾਂ ਪਾ ਦਿੰਦੇ। ਇੱਥੇ ਪਹਿਲੇ ਕਾਂਗਰਸ ਨੂੰ ਪਾ ਦਿੰਦੇ ਸੀ, ਪਹਿਲੇ ਅਕਾਲੀ ਦਲ ਨੂੰ ਪਾ ਦਿੰਦੇ ਸੀ, ਉਸ ਤੋਂ ਬਾਅਦ ਹੁਣ ਉਹਨੇ ਆਮ ਆਦਮੀ ਨੂੰ ਪਾਤੀਆਂ। ਇਹ ਵੀ ਸ਼ੇਰ ਨੇ, ਇਹ ਵੀ ਨਰ ਨੇ, ਕਹਿੰਦੇ ਵੀ Modi ਨੂੰ ਵੋਟਾਂ ਨਹੀਂ ਦੇਣੀਆਂ। Modi ਦੀ ਲਹਿਰ ਪੂਰੇ ਹਿੰਦੁਸਤਾਨ 'ਚ ਚੱਲ ਪਈ, Punjab 'ਚ ਨਹੀਂ ਚੱਲੀ। ਤਕਲੀਫ ਦੁੱਖ ਇਹਦਾ, ਸਾਰੀਆਂ ਤਕਲੀਫਾਂ Punjab ਦੇ ਸੁੱਟਣੀਆਂ, Punjab ਦੇ ਕਿਸਾਨ ਨੂੰ ਮਾਰਨਾ। 5 ਦਿਨ ਪਹਿਲੇ ਕਹਿੰਦਾ ਸੀ ਕਿ ਮੈਂ ਕਿਸਾਨ ਦਾ ਰਾਖਾ ਵਾਂ, ਮੈਂ ਕਿਸਾਨਾਂ ਨੂੰ ਜਨਾਬ ਉਹਨਾਂ ਨੂੰ ਮੈਂ ਅਮਰੀਕਾ ਦੇ ਸਾਹਮਣੇ ਲੜ ਜਾਵਾਂਗਾ, ਤੇ ਕੱਲ ਜਿਹੜਾ ਆਪਣਾ ਉਹ ਅਮਰੀਕੀ ਕਪਾਹ ਦੇ ਉੱਤੇ ਸਾਰੀ ਡਿਊਟੀ ਮਾਫ ਕਰ ਦਿੱਤੀ, ਅਮਰੀਕੀ ਕਪਾਹ ਇੰਪੋਰਟ ਕਰਨ ਤੇ ਸਾਰੀ ਡਿਊਟੀ ਸਕ੍ਰੈਪ ਕਰ ਦਿੱਤੀ। ਮੇਰੇ ਵੀਰ ਕਿਸਾਨਾਂ ਦੇ ਜਿਹੜੇ Punjab ਦੇ ਕਿਸਾਨ ਦੀ ਕਪਾਹ ਸੀ ਉਹ ਫਿਰ ਰੁਲੂ ਇੱਥੇ, ਉਹ ਕੋਈ ਲਊ ਨਾ, ਉਹ ਫਿਰ ਜ਼ਮੀਨ ਫਿਰ ਟਕੇ ਟੋਕਰੀ ਹੋਏ ਫਿਰਦੇ ਨੇ ਉੱਥੇ, ਆੜ੍ਹਤ ਮੰਡੀਆਂ ਪਹਿਲੇ ਚੱਲ ਰਹੀਆਂ। ਇਹ ਜਨਾਬ ਦੇਖੋ ਤੇ ਪ੍ਰੈਫਰੈਂਸ ਕੀ ਹੈਗੀ ਹੈ, ਤਰਜੀਹ ਕੀ ਹੈਗੀ? ਤਰਜੀਹ ਹੈ ਜਿੱਥੋਂ ਵੋਟ ਲੈਣਾ ਜਾ ਕੇ, ਤਰਜੀਹ ਹੈਗੀ ਇਹਨਾਂ ਦੀ ਉਹ ਸਟੇਟਾਂ ਜਿੱਥੋਂ ਵੋਟ ਲੈਣਾ। ਅੱਜ ਕੱਲ ਕਿੱਥੋਂ ਵੋਟ ਲੈਣਾ ਭਲਾ? ਸਿੰਘ ਭਰਾ ਜਾਣਦੇ ਨੇ ਸਾਰੇ, ਅੱਜ ਕੱਲ Bihar 'ਚ ਰਾਲਾਂ ਟਪਕ ਰਹੀਆਂ। ਤੇ ਇਹ ਦੇਖੋ ਜਨਾਬ, ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਆਪਣੇ ਐਕਸ ਦੇ ਉੱਤੇ ਪੋਸਟ ਕੀਤਾ, 13,000 ਕਰੋੜ ਦਾ ਪ੍ਰੋਜੈਕਟ ਲਾਇਆ ਉੱਥੇ। ਇਹ ਦੇਖੋ, ਇਹ Bihar ਦੇ ਵਿੱਚ ਇਹ ਵੀ ਤੇ ਦਰਿਆ ਹੀ ਆ। ਉਹ ਦਰਿਆ ਪਾਰ ਕਰ ਦਿੱਤਾ ਪੁਲ ਨੂੰ, ਉਹ ਦਰਿਆ ਤੇ ਉੱਤੇ ਹਾਈਵੇ ਤੇ ਪੁਲ ਬਣਾ ਦਿੱਤੇ ਨੇ। ਉਹ ਸਵੇਰੇ ਜਾ ਕੇ ਹੁਣ ਸੀਨਾ ਤਾਣ ਕੇ ਜਨਾਬ ਉੱਥੇ ਕਹੇਗਾ, ਦੇਖੋ ਮੈਂ ਪੁਲ ਬਣਾਤਾ, ਦੇਖੋ ਮੈਂ ਹਾਈਵੇ ਬਣਾਤੀ, ਮੈਨੂੰ ਵੋਟਾਂ ਦਿਓ। ਹੈਂ, Punjab ਦਾ ਕਿਸਾਨ ਰੁੜ ਗਿਆ ਹੜ੍ਹ ਵਿੱਚ। ਇਹ ਅੱਖ ਹੀ ਬੰਦ ਕੀਤੀ ਇੱਧਰ ਵਾਲੀ, Punjab ਵਾਲੀ ਅੱਖ ਹੀ ਬੰਦ ਕੀਤੀ ਹੈ। ਬਲਕਿ Punjab ਦੇ ਮੁੰਡੇ ਮਾਰਨ ਵਾਲਾ ਅੱਖ ਖੋਲ੍ਹੀ ਵੀ ਮਾਰੋ ਇਹਨਾਂ ਨੂੰ। ਇਹਨਾਂ ਖੌਰਿਆ ਕੀ ਆਪਣਾ ਕੀ ਮਾਂ ਮਾਰੀ, ਕੀ ਮਾਂਹ ਮਾਰੇ, ਕੀ ਮਾਂਹ ਪੱਟੇ ਇਹਦੇ Modi ਦੇ। ਇਸ ਵਾਸਤੇ ਮੈਂ ਕਹਿੰਦਾ ਕਿ Khalistan ਦੀ ਜਿਹੜੀ ਜਦੋਜਹਿਦ ਹੈ, Khalistan ਦਾ ਜਿਹੜਾ ਸੰਘਰਸ਼ ਹੈ, ਉਹ ਬਿਲਕੁਲ ਜਾਇਜ਼ ਹੈਗਾ। ਜਦੋਂ ਤੁਹਾਡੀ ਸਰਕਾਰਾਂ ਨੇ ਤਾਂ ਤੁਸੀਂ ਇੱਕ ਸੂਬੇ ਨੂੰ, ਇੱਕ ਰਿਆਸਤ ਨੂੰ, ਇੱਕ ਰਾਜੇ ਨੂੰ ਜਦੋਂ ਤੁਸੀਂ ਉਹਦਾ ਹੱਕ ਹੀ ਨਹੀਂ ਦਿਓਗੇ, ਜਦੋਂ ਤੁਸੀਂ ਉਹਦੇ ਕਿਸਾਨਾਂ ਨੂੰ ਜਿਹੜਾ ਨਾ ਉਹ ਉਹਦੀ ਜਿਹੜੀ ਹੈ ਰੁੜ ਗਿਆ, ਹੜ੍ਹ ਗਿਆ, ਤੁਸੀਂ ਉਹਨੂੰ ਕੰਪਨਸੇਟ ਨਹੀਂ ਕਰੋਗੇ, ਉਹਨਾਂ ਦੀ ਇੱਕ ਜਾਇਜ਼ ਜਿਹੜੀ ਜ਼ਰੂਰਤ ਹੈ, ਉਹ ਆਪਣਾ ਸਤਲੁਜ ਦੇ ਉੱਤੇ ਪੁਲ ਬਣਾਉਣਾ, ਤੁਸੀਂ ਉਹ ਪੁਲ ਨਹੀਂ ਬਣਾ ਕੇ ਦਿਓਗੇ। ਤੁਸੀਂ ਪੁਲ ਬਣਾ ਕੇ ਦਿਓਗੇ ਪੂਨੇ, ਬੰਬੇ, ਇੱਧਰ ਜਨਾਬ ਜਿੱਥੇ ਤੁਹਾਡੀਆਂ ਸਰਕਾਰਾਂ ਨੇ, ਜਿੱਥੋਂ ਤੁਸੀਂ ਵੋਟਾਂ ਲੈਣੀਆਂ, Bihar ਦੇ ਜਾ ਕੇ ਤੁਸੀਂ ਪੁਲ ਲਾਓ ਤੇ Punjab ਦਾ ਕਿਸਾਨ ਮੇਰਾ ਵਿਚਾਰਾ ਇੱਥੇ ਮਰ ਜਾਏ, ਤੇ ਫਿਰ Punjab ਦਾ ਜਿਹੜਾ ਗੱਭਰੂ ਹੈ ਉਹ ਫਿਰ Khalistan ਕਿਉਂ ਨਾ ਮੰਗੇ? ਉਹ ਫਿਰ ਕਿਉਂ ਨਾ ਸੰਘਰਸ਼ ਕਰੇ ਕਿ ਸਾਡਾ ਆਪਣਾ ਦੇਸ਼ ਹੋਣਾ ਚਾਹੀਦਾ? ਆਪਣਾ ਦੇਸ਼ ਹੋਏਗਾ, ਆਪਣਾ ਇਖਤਿਆਰ ਹੋਏਗਾ, ਆਪੇ ਆਪੇ ਕਮਾਉਣਗੇ, ਆਪੇ ਖਾਣਗੇ, ਆਪੇ ਪੁਲ ਬਣਾਉਣਗੇ, ਆਪੇ ਕਿਸੇ ਮਾੜੇ ਵੇਲੇ ਕਿਸੇ ਕਿਸਾਨ ਦਾ ਜਾ ਕੇ ਕੋਈ ਆਪਣਾ ਕੋਈ ਉਹਦੇ ਹਾੜਾ ਕੱਢਣਗੇ, ਜਾ ਕੇ ਉਹਦੇ ਨਾਲ ਕੋਈ ਬੈਠਣਗੇ। ਇਹ ਫਿਰੋਜ਼ਪੁਰ ਦੇ ਕਿਸਾਨਾਂ ਨਾਲ ਕੌਣ ਬੈਠਾ? Bhagwant Man ਬੈਠਾ। Bhagwant Man ਸਭ ਤੋਂ ਵੱਡੀ ਇਹ ਵੀ ਸਟੂਜ ਹੈਗਾ, ਇਹ ਵੀ ਮੁਜਰਮ ਆ ਨਾਲ ਕਿਸਾਨਾਂ ਦਾ, ਇਹ ਵੀ ਨਹੀਂ ਬੈਠਾ ਨਾਲ। ਤੇ ਨਰਿੰਦਰ Modi ਸਾਹਿਬ ਚੜ੍ਹੇ ਨੇ ਸਵੇਰੇ ਕੱਲ੍ਹ ਰੈਲੀ ਕੱਢਣ, ਹੈਂ, ਪਟਨਾ 'ਚ, ਤੇ ਇਹ ਜਾ ਕੇ ਜਨਾਬ ਉੱਥੇ ਜਿਹੜਾ ਆਪਣਾ, ਦੇਖੋ ਤੁਸੀਂ ਤਸਵੀਰਾਂ, ਕਿਆ ਸੋਹਣੇ ਪੁਲ ਬਣਾਏ ਨੇ, ਮਾਸ਼ਾਅੱਲਾ, ਵਾਹ ਵਾਹ ਵਾਹ। ਇਸ ਪੁਲ ਵਾਸਤੇ ਪੈਸਾ ਹੈਗਾ 13,000 ਕਰੋੜ ਸਰਕਾਰ ਦੇ ਕੋਲ, ਹੈਂ। Punjab ਦੀਆਂ ਸੜਕਾਂ ਬਣਾਉਣ ਵਾਸਤੇ ਪੈਸੇ ਨਹੀਂ ਹੈਗੇ, Punjab ਦੇ ਕਿਸਾਨ ਨੂੰ ਦੇਣ ਵਾਸਤੇ MSP ਨਹੀਂ ਹੈਗੀ, Punjab ਦੇ ਜਿਹੜਾ ਹੜ੍ਹ ਵਿੱਚ ਡੁੱਬਦਾ ਕਿਸਾਨ ਹੈ ਉਹਨੂੰ ਉਹਦੇ ਨਿਤਾਰਾ ਕਰਨ ਵਾਸਤੇ ਕੁਝ ਨਹੀਂ ਹੈਗਾ। ਇਹ ਜੇ ਸ਼ੁਰੂ ਹੋਇਆ, ਦੇਖਣਾ ਹੁਣ ਕਿੰਨਾ ਵੱਡਾ ਸੈਲਾਬ, ਕਿੰਨਾ ਹੜ੍ਹ ਇੱਥੇ ਆਉਂਦਾ। ਇਹ ਦੇਖਣਾ ਕਿੱਧਰ ਨੂੰ ਜਾਂਦਾ ਪਾਣੀ। ਪਾਣੀ ਤਬਾਹੀ ਕਰਨ ਦਾ ਟਾਈਮ ਆ ਗਿਆ। ਤੇ Punjab ਦੀ ਸਰਕਾਰ ਵੀ ਘੋੜੇ ਵੇਚ ਕੇ ਸੁੱਤੀ ਪਈ ਹੈ। ਤੇ ਉਹ ਜਿਹੜਾ ਉੱਤੇ ਬੈਠਾ ਨਰਿੰਦਰ Modi, RSS ਦਾ ਜਿਹੜਾ ਅੱਗੇ ਬਾਂਦਰ ਕਿੱਲਾ ਜਿਹੜਾ ਖੇਲਦਾ ਉੱਥੇ, ਉਹ RSS ਦਾ ਜਿਹੜਾ ਅੱਗੇ ਸਟੂਜ ਹੈ, ਉਹ ਤੇ ਕਹਿੰਦਾ ਰੁੜ ਜਾਏ ਸਾਰਾ Punjab. ਉਹ ਤੇ ਇੰਤਕਾਮ ਲੈਂਦਾ। ਉਹਨੇ ਜਾ ਕੇ ਜਿੱਥੇ Punjabi Canada ਚਲੇ ਜਾਂਦੇ ਸੀ, ਉਹ Canada ਦੇ ਪਿੱਛੇ ਜਾ ਕੇ ਮਰਵਾਉਂਦਾ ਪੰਜਾਬੀਆਂ ਨੂੰ ਉੱਥੇ। ਇੱਥੇ ਜਨਾਬ ਆਪਣਾ ਜਿਹੜਾ ਬਿਸ਼ਨੋਈ ਗੈਂਗ ਹੈ, ਉਹਨੂੰ ਫੜ ਕੇ ਰੱਖਿਆ ਜੇਲ੍ਹ ਵਿੱਚ VIP protocol ਦੇ ਨਾਲ, ਤੇ ਉਹਦਾ ਗੈਂਗ ਜਿਹੜਾ ਲਾਇਆ ਉੱਥੇ Punjab Canada ਦੇ ਵਿੱਚ ਜਾ ਕੇ, ਕਹਿੰਦਾ ਜੀ ਤੁਸੀਂ ਸਰਦਾਰਾਂ ਨੂੰ ਮਾਰੋ, ਉਹਨਾਂ ਦੀ ਜਾਸੂਸੀ ਕਰੋ, ਉਹਨਾਂ ਨੂੰ ਗੋਲੀਆਂ ਮਾਰੋ ਉੱਥੇ।
ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਪਤਾ ਹੈ ਨਾ? ਹੋਰ ਜਿਹੜੇ ਆਪਣੇ ਉੱਤੇ ਹਮਲੇ ਸਾਰੇ ਕੀ ਕਰਦੇ ਨੇ? ਤਾਂ ਕਿ Punjab ਤੇ Canada ਦੇ ਜਿਹੜੇ ਸੰਬੰਧ ਨੇ ਉਹ ਖਰਾਬ ਹੋਣ, Canada ਦੀਆਂ ਸਰਕਾਰਾਂ ਪੰਜਾਬੀਆਂ ਨੂੰ ਡਿਪੋਰਟ ਕਰਨ ਉੱਥੋਂ, ਤਾਂ ਕਿ ਫਿਰ ਬਦਲਾ ਪੂਰਾ ਹੋਵੇ। ਇਹ Modi ਜੀ ਵੋਟਾਂ ਲੈਣੀਆਂ ਸੀ ਤੇ ਹੁਣ ਦੇਖੋ Bihar ਵਿੱਚ ਜਾ ਕੇ ਇਹ ਡਿਵੈਲਪਮੈਂਟ ਦੇ ਕੰਮ ਕਰਕੇ ਸਵੇਰੇ ਜਾ ਕੇ ਛਾਤੀ ਪਿੱਟਣ ਜਾ ਰਹੇ ਨੇ ਉੱਥੇ, ਤੇ Punjab ਦਾ ਕਿਸਾਨ ਮਰ ਗਿਆ। ਤੇ ਮਕਬੂਜ਼ਾ ਕਸ਼ਮੀਰ ਦੇ ਵਿੱਚੋਂ ਕੋਈ ਇੱਕ ਹੈ ਸੀ ਕਿ ਚਲੋ ਮੈਂ ਜਿਹੜਾ 370 ਹਟਾਇਆ ਤੇ ਉਸ ਤੋਂ ਬਾਅਦ ਲੋਕਾਂ ਦੇ ਦਿਲ ਜਿੱਤਾਂ, ਕਰਾਂ ਕੁਛ ਕਰਾਂ, ਚੱਲ ਇੱਥੇ ਵੀ ਚੁਣਾਵ ਆਇਆ ਸੀ ਤੇ ਇੱਥੇ ਵੀ ਵੱਡੇ ਵੱਡੇ ਰੇਲ ਦੀਆਂ ਪਟੜੀਆਂ ਤੇ ਵੱਡੇ ਪੁਲ ਬਣਾ ਤੇ ਉੱਚੇ ਜਨਾਬ ਕਰਕੇ ਝੰਡਾ ਲੈ ਕੇ ਫਿਰਦਾ ਰਿਹਾ ਉੱਥੇ, ਹੈਂ, ਫੋਟੋ ਸ਼ੂਟ ਕਰਾਉਂਦਾ ਰਿਹਾ ਕਿ ਮੈਂ ਬੜਾ ਤੀਰ ਮਾਰਿਆ। ਤੇ ਮਕਬੂਜ਼ਾ ਕਸ਼ਮੀਰ ਵਾਲਿਆਂ ਨੇ ਵੀ ਛਿੱਤਰ ਮਾਰੇ, ਵੋਟਾਂ ਨਹੀਂ ਦਿੱਤੀਆਂ। ਉਹਨਾਂ ਕਹਿੰਦੇ ਨਿਕਲੋ ਇੱਥੋਂ, ਵੋਟਾਂ ਲੈਣੀ ਤੇ ਪਹਿਲੇ ਜਿਹੜੀ ਆਰਮੀ ਸਾਡੇ ਤੇ ਮੁਸੱਲਤ ਕੀਤੀ, ਸਾਡੇ ਜਵਾਨ ਮਾਰਦੇ, ਪਹਿਲੇ ਇਹਨਾਂ ਨੂੰ ਪਿੱਛੇ ਕਰੋ। ਤੇ ਹੁਣ ਜਿਵੇਂ ਕਸ਼ਮੀਰ ਦੱਬਿਆ, ਐਵੇਂ Punjab ਦੱਬਣ ਦਾ ਮਨਸੂਬਾ ਵੀ ਹੈ। ਇਹ ਲੈਂਡ ਪੂਲਿੰਗ ਵਾਲਾ ਪਿੱਛੇ ਚੁੱਕਿਆ ਇਹ ਕੰਮ, ਸਾਵਧਾਨ ਰਹਿਣਾ ਪਰ ਮੇਰੇ ਸਿੰਘੋ, ਇਹ ਫਿਰ ਕਿਸੇ ਹੋਰ ਸ਼ਕਲ 'ਚ ਆਏਗਾ। ਇਹ ਸਾਰਾ ਹਿੰਦੁਸਤਾਨ ਜਿਹੜਾ ਅਡਾਨੀ ਅੰਬਾਨੀ ਦਾ ਹੈ, ਇਹ ਕਿਸੇ ਕਿਸਾਨ ਵੀਰ ਦਾ ਨਹੀਂ। ਕਿਸਾਨ ਦੇ ਕਿਸਮਤ 'ਚ ਤਾਂ ਖੁਦਕੁਸ਼ੀ ਲਿਖੀ ਹੈ, ਆਤਮਾ ਹੱਤਿਆ ਲਿਖੀ ਹੈ। ਇਸ ਵਾਸਤੇ Punjab ਦੇ ਹਰ ਦੂਸਰੇ ਘਰ ਵਿੱਚ ਵਿਧਵਾ ਬੈਠੀ ਹੈ। ਉਹ ਵਿਧਵਾ ਬੈਠੀ Punjab ਦੇ ਹਰ ਦੂਜੇ ਘਰ ਵਿੱਚ ਤੇ ਯਤੀਮ ਬੱਚੇ ਬੈਠੇ ਨੇ। ਇਹ ਮੁਕੱਦਰ Punjab ਦਾ। ਇਸ ਵਾਸਤੇ ਮੈਂ ਕਹਿਣਾ ਕਿ Punjab ਦਾ ਜਿਹੜਾ Khalistan ਬਣਨਾ ਉਹ ਜ਼ਰੂਰੀ ਹੈਗਾ। ਤੇ ਆ ਮੈਂ ਜਿਹੜੇ ਹੜ੍ਹ ਵਾਲੇ ਲੋਕ ਨੇ ਸਿਰਫ ਤੁਹਾਡੇ ਸਾਹਮਣੇ ਲਿਆਂਦਾ ਤਾਂ ਕਿ ਕਮ ਸੇ ਕਮ ਤੁਸੀਂ ਵੀ ਜ਼ੋਰ ਪਾਓ, ਇਹ ਚੈਨਲ ਦੀ ਵੀਡੀਓ ਵੀ ਸ਼ੇਅਰ ਕਰੋ। ਓਵਰਸੀਜ਼ Punjabi ਨੂੰ ਮੈਂ ਕਹਿ ਰਿਹਾ ਕਿਉਂਕਿ ਹਿੰਦੁਸਤਾਨ 'ਚ ਪਾਬੰਦੀ ਲਾਈ ਦਿਖਾਣ ਵਿੱਚ, ਬਾਹਰੋਂ WhatsAppਾਂ 'ਚ ਭੇਜੋ ਲੋਕਾਂ ਦੇ ਤਾਂ ਕਿ ਕਮ ਸੇ ਕਮ Bhagwant Man ਤੇ ਕਮ ਸੇ ਕਮ ਨੀਂਦ ਤੋਂ ਉੱਠੇ, ਉਹ ਤੇ ਕਮ ਸੇ ਕਮ ਸੁੱਤਿਆ ਉੱਠੇ ਤੇ ਆ ਕੇ ਆਪਣੇ ਕਿਸਾਨਾਂ ਦੀ ਮਦਦ ਕਰੇ। ਫਿਰੋਜ਼ਪੁਰ ਦੇ ਕਿਸਾਨਾਂ ਨੂੰ ਲੋੜ ਹੈਗੀ ਇਸ ਵੇਲੇ। ਮੈਂ ਜਿਹੜੀਆਂ ਪਿੰਡ ਪੰਚਾਇਤਾਂ ਦੇ ਲੋਕ ਨੇ, ਜਿਹੜੇ ਕਿਸਾਨਾਂ ਦੇ ਰਾਖੇ ਨੇ, ਸਾਡੇ ਭਰਾ ਵੀਰ ਜਿਹੜੇ ਨੇ, ਜਿਹੜੇ ਮੇਰੇ ਸਿੰਘ ਭਰਾ, ਜਿਹੜੇ ਮੇਰੇ ਆਪਣਾ ਗੱਭਰੂ ਜਵਾਨ ਨੇ Punjab ਦੇ, ਤੁਸੀਂ ਪਹਿਲੇ ਜਿਹੜਾ ਸੀ ਆਪਣਾ ਉਹ ਉੜਦਾ Punjab ਇਹਨਾਂ ਨੇ ਬਣਾਇਆ, ਇਹ ਹੁਣ ਰੁੜਦਾ Punjab ਹੈ। ਪਹਿਲੇ ਉੜਦਾ Punjab ਲਾਇਆ, ਹੁਣ ਰੁੜਦਾ Punjab ਬਣਾਇਆ। ਇਹ ਸਾਰਾ ਕੁਝ ਸਰਕਾਰਾਂ ਦੀਆਂ ਸਾਜ਼ਿਸ਼ਾਂ ਨੇ। ਉੜਦੇ Punjab ਤੇ ਵੀ ਮੈਂ ਤੁਹਾਨੂੰ ਪੂਰੀ ਜਾਣਕਾਰੀ ਦਿਆਂਗਾ, ਵੀਡੀਓ ਵਿੱਚ ਬਣਾ ਕੇ ਦੱਸਾਂਗਾ ਕਿ ਕਿੱਥੋਂ ਆਇਆ ਚਿੱਟਾ, ਕਿੱਦਾਂ ਪਾਕਿਸਤਾਨ ਤੇ ਚਿੱਟਾ ਪਾਇਆ ਗਿਆ ਕਿ ਜੀ ਪਾਕਿਸਤਾਨ ਚੋਂ ਆਂਦਾ, ਲੇਕਿਨ ਅਸਲ ਕਿੱਥੋਂ ਆਂਦਾ ਸੀ, ਇਹ ਤੁਹਾਨੂੰ ਮੈਂ ਜਾਣਕਾਰੀ ਪੂਰੀ ਦਿਆਂਗਾ। ਮੇਰੇ ਕੋਲ ਬੜੀ ਐਕਸਕਲੂਸਿਵ ਡਿਟੇਲ ਹੈਗੀ ਕਿ Punjab 'ਚ ਚਿੱਟਾ ਕੌਣ ਲਿਆਉਂਦਾ, ਕਿੱਥੋਂ ਆਉਂਦਾ। ਇਹ ਗੱਲ ਫਿਰ ਕਰਾਂਗੇ ਆਪਾਂ। ਇਹ Punjab ਦੇ ਗੱਭਰੂ ਨੂੰ ਚਿੱਟੇ ਤੇ ਲਾਉਣ ਦਾ ਜਿਹੜਾ ਮਨਸੂਬਾ ਵੀ ਇਹੀ ਸੀ ਕਿ ਇਹ ਲੋਕ ਜਿਹੜੇ ਨੇ ਆਪਣੇ ਹੱਕ ਮੰਗਣਾ ਬੰਦ ਕਰ ਦੇਣ, ਸਿਰਫ ਚਿੱਟਾ ਮੰਗਣ ਬਸ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ ਤੇ ਤੁਹਾਨੂੰ ਨਵੇਂ ਨਵੇਂ ਸਮਾਚਾਰ ਤੁਹਾਡੇ ਵਾਸਤੇ ਲੈ ਕੇ ਆਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।